DSP ਫਿਰੋਜ਼ਪੁਰ ਗੁਰਚਰਨ ਸਿੰਘ ਧਾਲੀਵਾਲ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ DSP Gurcharan Singh Dhaliwal ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਜੇਲ੍ਹ ਦੇ ਅੰਦਰ ਬੰਦ ਕੈਦੀਆਂ, ਗੈਂਗਸਟਰਾਂ ਅਤੇ ਖੁੰਖਾਰ ਅਪਰਾਧੀਆਂ ਨੂੰ ਨਸ਼ਾ ਉਪਲਬਧ ਕਰਾਇਆ ਜਾਂਦਾ ਸੀ ਅਤੇ ਮੋਬਾਈਲ ਫੋਨ ਵੀ ਉਪਲਬਧ ਕਰਾਏ ਜਾਂਦੇ ਸੀ, ਜਿਸ ਦੇ ਬਦਲੇ ਵਿੱਚ DSP Gurcharan Singh Dhaliwal ਉਹਨਾਂ ਤੋਂ ਮੋਟੀ ਰਕਮ ਵਸੂਲ ਕਰਦੇ ਸੀ। ਥਾਣਾ ਸਿਟੀ ਫਿਰੋਜ਼ਪੁਰ ਮੋਹਿਤ ਧਵਨ ਨੇ ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ DSP Gurcharan Singh Dhaliwal ਦੇ ਬਾਰੇ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਜਦੋਂ ਸ਼ੱਕੀ ਵਿਅਕਤੀਆਂ ਤੋਂ ਪੁੱਛਤਾਛ ਕੀਤੀ ਤਾਂ ਇਹ ਸਾਰਾ ਮਾਮਲਾ ਸਾਫ਼ ਹੋ ਗਿਆ ਅਤੇ ਵੱਡੀ ਯੋਜਨਾ ਬਣਾਈ ਜਾ ਰਹੀ ਸੀ ਕਿ ਹੁਣ ਵਿਦੇਸ਼ਾਂ ਤੋਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਮੰਗਵਾ ਕੇ ਜੇਲ੍ਹ ਦੇ ਅੰਦਰ ਬੰਦ ਕੈਦੀਆਂ ਨੂੰ ਉਪਲਬਧ ਕਰਾਇਆ ਜਾਵੇਗਾ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਵੀ DSP Dhaliwal ਦੇ ਵੱਲੋਂ ਜੇਲ੍ਹ ਦੇ ਅੰਦਰ ਬੰਦ ਕੈਦੀਆਂ ਨੂੰ 5 ਮੋਬਾਈਲ ਫੋਨ ਉਪਲਬਧ ਕਰਾਏ ਗਏ ਸੀ, ਜਿਸ ਦੇ ਬਦਲੇ ਉਹਨਾਂ ਨੇ ਮੋਟੀ ਰਕਮ ਵਸੂਲ ਕੀਤੀ ਸੀ। ਤਾਂ ਹੁਣ ਇਹ ਸਵਾਲ ਜ਼ਰੂਰ ਬਣਦਾ ਕਿ ਜੇਕਰ ਪੁਲਿਸ ਹੀ ਕੈਦੀਆਂ, ਅਪਰਾਧੀਆਂ ਤੇ ਗੈਂਗਸਟਰਾਂ ਦੀ ਮਦਦ ਕਰੇਗੀ ਤਾਂ ਆਮ ਲੋਕਾਂ ਦੀ ਸੁਰੱਖਿਆ ਕੌਣ ਕਰੇਗਾ?
ਥਾਣਾ ਸਿਟੀ ਦੇ ਵਿੱਚ ਦਰਜ ਹੋਈ ਹੈ ਜੀ ਕਿ DSP ਨੂੰ ਗ੍ਰਿਫਤਾਰ ਕੀਤਾ ਗਿਆ ਜੇਲ੍ਹ ਦੇ ਸੁਪਰਡੈਂਟ ਤੋਂ। ਕੀ ਨਾਮ ਕੀ ਹੈਗਾ ਸਰ ਉਹਨਾਂ ਦਾ?
ਉਹ ਉਹਨਾਂ ਜੀ ਧਾਰੀਵਾਲ ਹੈ। ਉਹ ਕੱਲ੍ਹ ਆਪਣਾ ਪਰਚਾ ਦਰਜ ਦਿੱਤਾ, ਉਹ ਅਸੀਂ ਤਫਤੀਸ਼ ਕਰਨ ਰਹੇ ਹਾਂ। ਉਹ ਤਫਤੀਸ਼ ਦਾ ਹਿੱਸਾ, ਉਹ ਤਫਤੀਸ਼ ਤੇ ਦੱਸ ਨਹੀਂ ਸਕਦੇ। ਉਹ ਤਫਤੀਸ਼ ਪੂਰੀ ਕਰਕੇ ਫਿਰ ਤੁਹਾਡੇ ਧਿਆਨ ਵਿੱਚ ਲਿਆਂਦਾ ਜਾਏਗਾ।
ਸਰ, ਮੋਬਾਈਲ ਸੰਬੰਧੀ ਹੈਗਾ ਸੀ, ਮੋਬਾਈਲ ਜਿਹੜੇ ਅੰਦਰ?
ਵਹਾਂ ਇਦਾਂ ਦੀ ਗੱਲ ਹੀ ਹੈ, ਮੋਬਾਈਲ ਜਿਹੜੇ ਨੇ ਨਾ ਅੰਦਰ, ਉਹਨਾਂ ਦਾ ਥੋੜ੍ਹਾ ਜਿਹਾ ਹੈਗਾ ਕਿ ਮੋਬਾਈਲ ਕਹਿੰਦੇ ਕਿ ਸ਼ਾਇਦ ਉਹ ਕਿਤੇ ਅੰਦਰ ਦਿੱਤੇ ਕਿਸੇ ਨੂੰ ਕੁਝ ਇੱਦਾਂ। ਉਹ ਵੈਰੀਫਾਈ ਕਰਨਾ ਜੇ ਅਸੀਂ ਕਲੀਅਰ ਕਰ ਨਹੀਂ ਸਕਦੇ ਕੀ ਗੱਲਬਾਤ ਹੈ, ਮੈਂ ਦੱਸ ਨਹੀਂ ਸਕਦਾ ਅਜੇ। ਉਹ ਤਫਤੀਸ਼ ਕਰਕੇ ਗ੍ਰਿਫਤਾਰ ਕਰ ਲਿਆ।
ਗ੍ਰਿਫਤਾਰ ਕਰ ਲਿੱਤਾ ਗਿਆ ਉਹਨਾਂ ਨੂੰ?
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।